ਜਾਵੇਗਾ। ਦਿਲੋਂ ਧੰਨਵਾਦ ਆ ਇਹਨਾਂ ਸਾਰੇ ਵੀਰਾਂ ਦਾ, ਕਿਉਂਕਿ ਕਬੱਡੀ ਆਏ। ਆਓ ਕਬੱਡੀ ਦੀ ਰੌਣਕ ਅੱਜ ਕਹਿੰਦੇ ਦੇਵੀਦਾਸਪੁਰ ਦੇ ਵਿੱਚ ਲੱਗੀ ਹੈ। ਇੱਧਰ ਸਾਹਮਣੇ ਇੱਕ ਪਾਸੇ ਚੰਨੋ ਵੈਰੋਕੇ ਵਾਲੀ, ਦੂਜੇ ਪਾਸੇ ਗੋਸ਼ਾ। ਆਓ ਭੂਆ ਭਤੀਜੀ ਕਿਉਂ ਲੜੀਆਂ, ਆਲੂ ਬੜੀਆਂ ਕਿਉਂ ਧਰੀਆਂ, ਭੂਆ ਭਤੀਜੀ।
ਹੈ। ਚਾਰ ਖਿਡਾਰਨਾਂ ਤਿਆਰ ਨੇ, ਹੁਣ ਚਾਰਾਂ ਵਿੱਚੋਂ ਦੇਖਾਂਗੇ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਾਉਂਦੀ। ਮੇਰੇ ਮਿੱਤਰੋ, ਆਹ ਪਈ ਹੋਈ ਕਬੱਡੀ ਕਹਿੰਦੇ ਖੇਡ ਦੇ ਮੈਦਾਨ ਵਿੱਚ ਹੈ। ਚੰਨੋ ਵੀ ਤਿਆਰ ਹੈ ਨਾਲ ਕਹਿੰਦੇ ਖੇਡ ਦੇ ਮੈਦਾਨ ਵਿੱਚ। ਸਾਹਮਣੇ ਦੇਖਾਂਗੇ, ਆਹ ਲੱਗਦਾ ਹੋਇਆ ਜੱਫਾ ਤੇ ਨੰਬਰ ਕਹਿੰਦੇ ਕੇਸ਼ੀ ਕਟਵਾੜਾ ਦੀ ਟੀਮ ਦੇ ਖਾਤੇ ਜੁੜ ਗਿਆ ਹੈ।
ਸਾਹਮਣੇ ਕਬੱਡੀ ਪੈ ਗਈ ਹੈ। ਇੱਧਰ ਸਾਰੇ ਵੀਰ ਸੁੱਖ ਸਾਡਾ ਭਰਾ ਚੌਧਰਪੁਰ ਵਾਲਿਆ, ਆਓ ਭਰਾ ਬੈਠਾ ਹੈ, ਅੱਜ ਯਾਰਾਂ ਦੇ ਯਾਰ ਪੁੱਜੇ ਐ। ਸਾਰੇ ਵੀਰ ਆਓ ਸੱਜਣ ਮਿੱਤਰ ਯਾਰ ਗਾਡਰਾਂ ਵਰਗੇ ਭਰਾ ਪੁੱਜੇ ਐ।
ਨਾ ਰੁਕਦੀਆਂ ਰੇਲਾਂ, ਮੇਰਾ ਧਰਮੀ ਬਾਬਲ ਦੇਸਾਂ ਦਾ ਰਾਜਾ, ਉਹਨੂੰ ਕਹਿ ਕਹਿ ਕੇ ਟ੍ਰੇਨਾਂ ਰੁਕਵਾਵਾਂ ਕਿ ਬਾਬਲ ਦੀ ਚਿੱਟੀ ਪਗੜੀ ਨੂੰ ਮੈਂ ਕਦੇ ਦਾਗ ਨਾ ਲਾਵਾਂ। ਇੱਕ ਪਾਸੇ ਚੰਨੋ ਆ, ਦੂਸਰੇ ਪਾਸੇ ਡੇਜੀ। ਮੇਰੇ ਮਿੱਤਰੋ, ਲੱਗਿਆ ਯੋਰ ਤੇ ਨੰਬਰ ਕਹਿੰਦੇ ਡੇਜੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ।
ਆਓ ਆਪਣੀ ਟੀਮ ਦੇ ਖਾਤੇ ਜੋੜ ਹੋਇਆ, ਆਪੇ ਮਿਲ ਜਾਣਾ। ਔਰ ਸਾਰੇ ਵੀਰਾਂ ਦਾ ਧੰਨਵਾਦ ਹੈ। ਵਿਲੀਅਮ ਸਾਡਾ ਭਰਾ ਕਲੇਰ ਵਾਲਾ ਪਿਛਲੇ ਸਾਲ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ ਹੈ, ਉਸ ਭਰਾ ਨੂੰ ਸ਼ਰਧਾ ਦੇ ਫੁੱਲ ਭੇਂਟ ਨੇ। ਆਓ ਸਾਹਮਣੇ ਕਹਿੰਦੇ ਸਿਮਰਨ ਰਈਏ ਦੀ ਧਰਤੀ, ਬਿਆਸ ਦੀ ਧਰਤੀ ਤੇ ਦੂਜੇ ਪਾਸੇ ਧਰਤੀ ਹਿੱਲਦੀ ਆ। ਮੇਰੇ ਪੰਜਾਬੀ ਵੀਰਿਓ, ਪਤਾ ਲੱਗਦਾ ਕਿ ਕੁਝ ਤੁਰਦਾ। ਆਓ ਕਹਿੰਦੇ ਮਾਪਿਆਂ ਨੇ ਲਾਡਾਂ ਨਾਲ ਪਾਲੀ ਆ ਤੇ ਕੁੜੀ ਨੇ ਸਿਹਤ ਸੰਭਾਲੀ ਐ। ਆਓ ਕਹਿੰਦੇ ਹੋ ਗਿਆ ਲਾਲਾ ਲਾਲਾ, ਹੋ ਗਿਆ ਖੜਕਾ ਦੜਕਾ ਤੇ ਨੰਬਰ ਜਾਫੀ ਨੇ ਪ੍ਰਜੀਤ ਨੇ ਵਿਸਲ ਮਾਰ ਕੇ ਦੱਸਿਆ।
ਇਹਨਾਂ ਭਰਾਵਾਂ ਦਾ ਵੀ ਧੰਨਵਾਦ ਕਰਾਂਗੇ। ਲਓ ਗੋਸ਼ਾ ਇਸ ਵੇਲੇ ਆਹ ਕਬੱਡੀ ਕਬੱਡੀ ਕਰਦੀ ਹੋਈ ਮੇਰੇ ਵੀਰੋ, ਨੰਬਰ ਕਹਿੰਦੇ ਗੋਸ਼ਾ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ।
ਇੱਕ ਮੂਲ ਲੈਂਦੇ ਤੇ ਦੂਜਾ ਵਿਆਜ ਵੱਖਰਾ, ਇੱਕ ਸਿਫਤ ਕਰਾਂ ਮੈਂ ਗੋਰਿਆਂ ਦੀ, ਥੱਲੇ ਟ੍ਰੇਨ ਚਲਾਈ ਤੇ ਉੱਪਰ ਜਹਾਜ਼ ਵੱਖਰਾ। ਇੱਕ ਸਿਫਤ ਕਰਾਂ ਮੈਂ ਮਾਪਿਆਂ ਦੀ, ਇੱਕ ਧੀ ਦਿੰਦੇ ਤੇ ਦੂਜਾ ਦਾਜ ਵੱਖਰਾ। ਸਾਡੇ
ਲਓ ਸਾਹਮਣੇ ਸਿਰੇ ਦੀ ਟੱਕਰ ਹੈ ਮੇਰੇ ਮਿੱਤਰੋ, ਖੇਡ ਦੇ ਮੈਦਾਨ ਵਿੱਚ ਹੈ। ਉਧਰਲੇ ਪਾਸੇ ਲੱਗਦਾ ਹੋਇਆ ਜੱਫਾ ਤੇ ਨਾਲ ਉਹਨਾਂ ਦੇ ਸਾਹ ਪਨਗੋਟਾ ਜੀ, ਹਰਪਾਲ ਸਕੀਰਾ, ਜੋਬਨ ਝੰਜੋਟੀ, ਜਗਰੂਪ ਮੰਡ, ਮਨਬੀਰ ਵਲਟੋਹਾ, ਮਲਕੀਤ ਵਾਹਲਾ, ਬਹਿਰੀਨ ਵਾਲੇ ਭਰਾ ਜਿਹੜੇ ਲਾਈਵ ਤੱਕ ਰਹੇ ਨੇ, ਧੰਨਵਾਦ ਕਰਾਂਗੇ। ਲਓ ਡੇਜੀ ਦੀ ਕਬੱਡੀ ਆਓ ਕਹਿੰਦੇ ਖੇਡ ਦੇ ਮੈਦਾਨ ਵਿੱਚ ਹੈ।
ਵੀਰੋ ਪੈ ਗਈ ਐ ਕਿ ਧੀਆਂ ਪੁੱਤਾਂ ਤੋਂ ਪਿਆਰ ਵੱਧ ਲੈਂਦੀਆਂ, ਸੁੱਖ ਮਾਪਿਆਂ ਦੀ ਮੰਗਦੀਆਂ ਰਹਿੰਦੀਆਂ। ਭੈੜੀ ਦੁਨੀਆ ਜਾਂਦੀ ਆ ਐਵੇਂ ਰੋਈ, ਹੋਇਆ ਕੀ ਜੇ ਧੀ ਜੰਮ ਪਈ, ਚਲੋ ਕੁੱਖ ਤਾਂ ਸੁਲੱਖਣੀ ਹੋਈ। ਇੱਧਰ ਕਬੱਡੀ ਹੋ ਗਿਆ ਖੜਕਾ ਦੜਕਾ, ਉਹ ਸਾਡੇ ਤਾਂ ਵੇੜੇ ਅੰਬੀ ਦਾ ਬੂਟਾ, ਨੀ ਮੈਂ ਨਾਗ ਬੈਠਾ ਵਲ ਪਾ।
ਖੇਡ ਦੇ ਮੈਦਾਨ ਵਿੱਚ ਉਧਰਲੇ ਪਾਸੇ ਮਹਾਨ ਕਬੱਡੀ ਖਿਡਾਰੀ ਸ਼ਿੰਦਾ ਅਮਲੀ ਜੀ, ਉਹਨਾਂ ਦੇ ਭਤੀਜਾ ਜੀ ਪੁੱਜੇ ਹੋਏ ਨੇ ਸਾਡੇ ਗੁਰਮੇਲ ਸਿੰਘ ਜੀ ਗੇਜਾ ਸਰਪੰਚ ਸਾਹਿਬ ਕੈਲੇ ਕਲਾਂ ਵਾਲੇ ਦੇ। ਆ ਗੋਲਾਂ ਨੇ ਪਾ ਦਿੱਤੀ ਹੈ ਕਿ ਤੂੰ ਹੀ ਬਦਲ ਸਲਾਹ ਨੀ ਮਾਏ ਮੇਰੀਏ, ਮੈਨੂੰ ਜੱਗ ਵੇਖਣ ਦਾ ਚਾਅ ਨੀ, ਮੈਨੂੰ ਕੁੱਖ ਚ ਨਾ ਕਤਲ ਕਰਾ। ਲਓ ਪਈ ਹੋਈ ਕਬੱਡੀ ਆ ਗੋਲਾਂ ਦੀ ਮੇਰੇ ਮਿੱਤਰੋ। ਆ ਦੂਸਰੇ ਪਾਸੇ ਲੱਗਦਾ ਹੋਇਆ ਜੱਫਾ ਤੇ ਸਾਹਮਣੇ ਨੰਬਰ ਦੇਖਾਂਗੇ। ਨੰਬਰ ਗੋਲਾਂ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ।
ਦਾ ਧੰਨਵਾਦ ਹੈ ਡੀਐਸਪੀ ਲਖਵਿੰਦਰ ਸਿੰਘ ਜੀ, ਸਾਡੇ ਬਹੁਤ ਸਤਿਕਾਰ ਦੇ ਯੋਗ ਜਿਹੜੀਆਂ ਮਾਣਮੱਤੀਆਂ ਸ਼ਖਸੀਅਤਾਂ ਪੁੱਜੀਆਂ, ਉਹਨਾਂ ਦਾ ਦਿਲੋਂ ਧੰਨਵਾਦ ਹੈ। ਸਾਬਾ ਪੱਟੀ ਔਰ ਡੈਨੀਅਲ ਸਿੱਧੂ ਜੀ, ਸਾਰੇ ਵੀਰਾਂ ਦਾ ਧੰਨਵਾਦ ਹੈ। ਆਓ ਕਹਿੰਦੇ ਮੈਚ ਦੇ ਵਿੱਚ ਖੜਕਾ ਦੜਕਾ ਗੋਸ਼ਾਂ ਬਟਾਲੇ ਵਾਲੀ, ਦੂਜੇ ਪਾਸੇ ਚੰਨੋ ਵੈਰੇਕੇ ਦੀ ਧਰਤੀ ਦੀ, ਜਿੱਥੋਂ ਦੇ ਰੂਪੇ ਦੇ ਚਰਚੇ ਹੋਏ ਆ। ਆਓ ਸਾਹਮਣੇ ਇੱਕ ਪਾਸੇ ਚੰਨੋ, ਹਾਏ ਓ ਮੇਰੇ ਰੱਬਾ, ਕੌਣ ਫੜ ਕੇ ਲੈ ਗਿਆ ਕੰਨੋ? ਉਹ ਕਮਾਲ ਕਰ ਦਿੱਤੀ ਕੁੜੀ ਨੇ।
ਐ ਕਹਿੰਦੇ ਬੱਲੇ ਬੱਲੇ ਕਰਾ ਦਿੱਤੀ ਮੇਰੇ ਵੀਰੋ, ਖੇਡ ਦੇ ਮੈਦਾਨ ਵਿੱਚ ਹੈ, ਮੈਦਾਨ ਵਿੱਚ ਹੈ। ਚਾਰ ਖਿਡਾਰਨਾਂ ਤਿਆਰ ਨੇ।
ਔਰ ਇੱਧਰ ਸਾਡਾ ਬਿੰਦਰ ਰੰਧਾਵਾ, ਬਿੰਦਰ ਰੰਧਾਵਾ ਟਰਾਂਸਪੋਰਟ ਵਾਲਾ ਭਰਾ ਕਹਿੰਦਾ ਕਿ ਚੰਨੋ ਦੇ ਤਿੰਨ ਜੱਫੇ ਹੀਰੇ ਪਹਿਲਵਾਨ ਜੀ ਤਿੰਨ ਹਜ਼ਾਰ ਦੇ ਹੋਣਗੇ।
ਲਓ ਪਈ ਹੋਈ ਕਬੱਡੀ।
ਚੰਨੋ ਨੋਟ ਕਰ ਲੈ, ਤਿੰਨ ਜੱਫੇ ਤਿੰਨ ਹਜ਼ਾਰ ਦੇ ਹੋਣਗੇ।
ਆਹ ਤਿੰਨ ਲਓ ਤਿੰਨ ਹਜ਼ਾਰ ਦੇ, ਆ ਤਿੰਨ ਹਜ਼ਾਰ ਦੇ ਜੱਫੇ ਹੋਣਗੇ ਮੇਰੇ ਮਿੱਤਰੋ, ਖੇਡ ਦੇ ਮੈਦਾਨ ਵਿੱਚ ਹੈ।
ਆਓ ਸਾਹਮਣੇ ਕਬੱਡੀ ਪੈ ਗਈ ਹੈ।
ਆ ਸਾਹਮਣੇ ਦੇਖਾਂਗੇ, ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਹੁੰਦੀ ਹੋਈ ਬੱਲੇ ਬੱਲੇ।
ਇੱਧਰ ਜੱਫਾ ਲੱਗ ਗਿਆ ਤੇ ਇੱਧਰ ਸਾਹਮਣੇ ਮੇਰੇ ਪੰਜਾਬੀ ਵੀਰਿਓ ਟਰਾਂਸਪੋਰਟੀਏ ਭਰਾ ਨੇ ਕਹਿੰਦੇ ਤਿੰਨ ਹਜ਼ਾਰ ਲਗਾਇਆ ਹੋਇਆ ਹੈ।
ਲਓ ਡੇਜੀ ਨੇ
ਗੁਰਮੇਜ ਸਿੰਘ ਕੈਲੇ ਕਲਾਂ ਵਾਲਾ ਸਾਡਾ ਵੀਰ ਹੈ, ਭਰਾ ਦਾ ਧੰਨਵਾਦ ਹੈ, ਜਿਹੜਾ ਵੱਡਾ ਕਬੱਡੀ ਦਾ ਕੱਪ ਸ਼ਿੰਦੇ ਅਮਲੀ ਦਾ ਭਤੀਜਾ ਪੁੱਜਿਆ ਹੋਇਆ ਕੈਲੇ ਕਲਾਂ ਦੀ ਧਰਤੀ ਦਾ, ਔਰ ਸ਼ਿੰਦੇ ਅਮਲੀ ਦੀ ਦੁਨੀਆ ਦੀਵਾਨੀ ਆਏ। ਇਹ ਵੱਡੇ ਮੱਲ ਵੱਡੇ ਨਾਮ ਮੇਰੇ ਪੰਜਾਬੀ ਵੀਰਿਓ, ਜਿਹੜੇ ਕਬੱਡੀ ਦੀ ਦੁਨੀਆ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਲਿਖੇ ਗਏ ਆ, ਦਿਲਾਂ ਤੇ ਯਾਦ ਰਹਿਣਗੇ। ਆਓ ਸਾਹਮਣੇ ਮੇਰੇ ਪੰਜਾਬੀ ਵੀਰਿਓ,
ਆਓ ਦਿਲਾਂ ਦੀਆਂ ਡੈਰੀਆਂ। ਅਗਲੀ ਕਬੱਡੀ ਫਿਰ ਗੋਲਾਂ ਨੇ ਪਾ ਦਿੱਤੀ ਹੈ ਕਿ ਪੁੱਤਾਂ ਵਾਂਗੂ ਜਿੱਦ ਨਾ ਕਰਦੀਆਂ, ਅੱਗੇ ਹੋ ਹੋ ਰਹਿਣ ਲੜਦੀਆਂ, ਫਿਰ ਵੀ ਕਾਹਤੋਂ ਕਹਿਣ ਲੋਕ ਨਕੰਮੀਆਂ, ਮਾਈ ਨੀ ਧੀਆਂ ਝਿੜਕਾਂ ਝਿੜਕਾਂ ਖਾਣ ਨੂੰ ਜੰਮੀਆਂ।
ਮਾਏ ਨੀ ਧੀਆਂ, ਮਾਏ ਨੀ ਧੀਆਂ ਝਿੜਕਾਂ ਖਾਣ ਨੂੰ ਜੰਮੀਆਂ। ਵੱਡੇ ਮੁਕਾਮ ਹਾਸਲ ਕਰ ਗਿਆ ਏ। ਆਓ ਕੁੜੀਆਂ ਕਿਸੇ ਗੱਲੋਂ ਘੱਟ ਨਹੀਂ ਐ। ਇੱਧਰ ਸਾਹਮਣੇ ਕਬੱਡੀ ਗੋਸ਼ਾਂ ਨੇ ਪਾਈ ਆ, ਚਾਰ ਚਾਰਾਂ ਚੋਂ ਤਿੰਨ, ਤਿੰਨਾਂ ਚੋਂ ਕੌਣ ਜੱਫਾ ਲਾਵੇਗੀ? ਚੰਨੋ ਦਾ ਤਿੰਨ ਹਜ਼ਾਰ ਦਾ ਪਹਿਲਾ, ਤਿੰਨ ਹਜ਼ਾਰ ਦਾ ਪਹਿਲਾ। ਰੰਧਾਵਾ ਟਰਾਂਸਪੋਰਟੀਆ ਭਰਾ ਕਹਿੰਦਾ ਕਿ ਤਿੰਨ ਹਜ਼ਾਰ ਦੇ ਤਿੰਨ। ਆਓ ਪਹਿਲਾ ਮੇਰੇ ਪੰਜਾਬੀ ਵੀਰਿਓ ਸਫਲ ਹੋ ਗਿਆ ਬਿੰਦਰ ਰੰਧਾਵਾ ਸਾਡਾ। ਆਓ ਭਰਾ ਕਹਿੰਦਾ ਟਰਾਂਸ
ਬਿੰਦਰ ਰੰਧਾਵਾ ਟਰਾਂਸਪੋਰਟੀਆ ਸਾਡਾ ਵੀਰ, ਉਸ ਵੀਰ ਵੱਲੋਂ ਚੰਨੋਂ ਦੇ ਤਿੰਨ ਜੱਫਿਆਂ ਉੱਤੇ ਤਿੰਨ ਹਜ਼ਾਰ ਦੇ ਮਾਣ ਸਨਮਾਨ ਹੋਣਗੇ। ਲਓ ਪਈ ਹੋਈ ਕਬੱਡੀ ਮੇਰੇ ਮਿੱਤਰੋ, ਅਮਨ ਨੇ ਕਹਿੰਦੇ ਫਿਰ ਕਬੱਡੀ ਪਾ ਦਿੱਤੀ ਹੈ। ਆ ਸਾਹਮਣੇ ਦੇਖਾਂਗੇ ਲੱਗਦਾ ਹੋਇਆ ਜੱਫਾ ਤੇ ਨੰਬਰ ਦੇਖਾਂਗੇ ਰੇਡਰ ਨੇ।
ਇਧਰ ਸਾਡਾ ਰਮਨ ਰੰਧਾਵਾ ਬਟਾਲੇ ਤੋਂ ਲਾਈਵ ਜੁੜਿਆ ਸਾਡਾ। ਚੰਨੋ ਦਾ ਇੱਕ ਸਫਲ ਹੋ ਗਿਆ ਏ। ਆਓ ਬਿੰਦਰ ਰੰਧਾਵਾ ਮਾਣ ਕਰਦਾ ਏ ਕਬੱਡੀ ਸਿਖਰਾਂ ਤੇ, ਆਓ ਕਬੱਡੀ ਯੋਰਾਂ ਤੇ, ਹੱਟ ਕਬੱਡੀ ਆਓ ਯੋਰਾਂ ਤੇ। ਮਾਝੇ ਦੀ ਸਰਦਾਰਾਂ ਦੀ ਇਹ ਖੇਡ ਵੱਡੀ, ਦਿਲਦਾਰਾਂ ਦੀ। ਉਧਰ ਕੀ ਬਣ ਗਿਆ ਇਹ ਜੱਫਾ, ਜੱਫਾ ਲੱਗਿਆ ਕਿ ਨਹੀਂ? ਸਾਡਾ ਕਾਕਾ ਭਲਵਾਨ ਧੌਲਪੁਰੀਆ ਇਸ ਗੱਲ ਦੇ ਫੈਸਲੇ ਸੁਣਾਉਂਦਾ ਏ।
ਆਹ ਧੌਲਪੁਰੀਆ ਕਹਿੰਦੇ ਕਾਕੇ ਨੇ ਇਸ਼ਾਰਾ ਕਰ ਦਿੱਤਾ ਕਿ ਬੀਨੂ ਦਿੜਬੇ ਵਾਲੀ ਨੇ ਫਿਰ ਜੱਫਾ ਲਾ ਦਿੱਤਾ ਹੈ। ਖੇਡ ਦੇ ਮੈਦਾਨ ਵਿੱਚ ਹੈ ਕਿ ਕੁੱਖ ਵਿੱਚ ਧੀ, ਧਰਤੀ ਵਿੱਚ ਪਾਣੀ, ਜੇ ਨਾ ਸਾਂਭੇ ਤਾਂ ਸਮਝੋ ਖਤਮ ਕਹਾਣੀ। ਲਓ ਪਈ ਹੋਈ ਕਬੱਡੀ, ਇੱਕ ਪਾਸੇ ਰੇਡਰ ਹੈ, ਆ ਦੂਸਰੇ ਪਾਸੇ ਜਾਫੀ, ਆ ਲੱਗਿਆ ਯੋਰ। ਆ ਕਹਿੰਦੇ ਖੇਡ ਦੇ ਮੈਦਾਨ ਵਿੱਚ ਮੇਰੇ ਮਿੱਤਰੋ ਅੰਦੇ ਦੂਰ ਹੋ ਗਏ ਨੇ ਤੇ ਸਾਹਮਣੇ ਪਾਸੇ
ਔਰ ਇਧਰ ਸਾਡਾ ਹੈਪੀ ਕਵਾਤ, ਹੈਪੀ ਕਵਾਤ ਤੇ ਸੋਨੀ ਕਵਾਤ, ਇਹਨਾਂ ਭਰਾਵਾਂ ਦਾ ਧੰਨਵਾਦ ਆ ਲਾਈਵ। ਇੱਕ ਪਾਸੇ ਚੰਨੋ ਦਾ ਤਿੰਨ ਹਜ਼ਾਰ ਲੱਗਿਆ ਏ, ਬਿੰਦਰ ਰੰਧਾਵਾ ਟਰਾਂਸਪੋਰਟੀਆ ਭਰਾ ਮਾਣ ਕਰਦਾ ਏ।
ਲਓ
ਦੇਖਾਂਗੇ ਇੱਕ ਸਫਲ ਹੋਇਆ ਏ, ਹੁਣ ਕੀ ਬਣਦਾ ਏ ਇਹ ਸਮਾਂ ਦੱਸੇਗਾ। ਸਮੇਂ ਦੀ ਗੋਦ 'ਚ ਬੜੇ ਸਵਾਲਾਂ ਦੇ ਜਵਾਬ ਆ ਮਿੱਤਰਾ। ਆਓ ਕੀ ਬਣ ਗਿਆ, ਇਹ ਕਹਿੰਦੇ ਦੋ ਹਜ਼ਾਰ ਭੱਜਿਆ ਏ।
ਚੰਨੋ ਆਈ ਹੈ ਕਹਿੰਦੇ ਵੈਰੋਕੇ ਵਾਲੀ, ਤਿੰਨ ਹਜ਼ਾਰ ਦਿੱਤਾ ਜਾਵੇਗਾ ਬਿੰਦਰ ਰੰਧਾਵੇ ਵੱਲੋਂ ਤਿੰਨ ਜੱਫਿਆਂ ਉੱਤੇ। ਲਓ ਕਬੱਡੀ ਭੈਰੀ ਹੈ ਅਮਨ ਇਸ ਵੇਲੇ ਆਹ ਕਬੱਡੀ ਪਾਉਣ ਵਾਸਤੇ ਵਧੀ ਹੋਈ ਮੇਰੇ ਵੀਰੋ।
ਕਬੂਲੀਅਤ ਹਾਸਲ ਕੀਤੀ ਹੈ। ਇਧਰ ਚੰਨੋ ਹੀਰਾ ਦੇਵੀ ਦਾਸ ਤੇ ਸਾਡਾ ਬਿੰਦਰ ਰੰਧਾਵਾ ਕਹਿੰਦਾ ਹਰੇਕ ਜੱਫੇ ਤੇ ਜੇਕਰ ਐਕਸ਼ਨ ਹੋ ਗਏ ਤੇ ਹੋਰ ਵੀ ਮਾਨ ਸਨਮਾਨ ਵੱਡੇ ਪੱਧਰ ਤੇ ਲੱਗਣਗੇ। ਇਧਰ ਕਰਤਾ
ਇਧਰਲੇ ਪਾਸੇ ਆਹ ਵੱਡੇ ਐਲਾਨ ਹੋ ਗਏ ਹੈ। ਗੋਸ਼ਾ ਜਿੰਨੀਆਂ ਕਬੱਡੀਆਂ ਪਾ ਕੇ ਜਿੰਨੇ ਨੰਬਰ ਲਵੇਗੀ ਤੇ ਥਾਪੀਆਂ ਮਾਰੇਗੀ, ਤੇ ਸਾਡੇ ਦੇਵੀ ਦਾਸਪੁਰੇ ਵਾਲੇ ਹੀਰੇ ਭਰਾ ਵੱਲੋਂ ਉਹਨੇ ਇੱਕ ਇੱਕ ਹਜ਼ਾਰ ਦਿੱਤੇ ਜਾਣਗੇ।
ਨਿਕਲੂਗੀ, ਫਿਰ ਨਿਕਲੂਗੀ ਅੱਗ, ਕਿਉਂਕਿ ਮੌਸਮ ਸਿਆਲ ਦਾ ਆ, ਮੇਲਾ ਵੀ ਕਮਾਲ ਦਾ, ਦੇਵੀ ਦਾਸਪੁਰ ਦਾ ਮੇਲਾ ਹੈ ਮੇਰੇ ਪੰਜਾਬੀ ਵੀਰਿਓ। ਇਧਰ ਕਬੱਡੀ ਪੈ ਗਈ ਹੈ ਤੇ ਚੰਨੋ ਇੱਕ ਜੱਫਾ ਲੱਗਿਆ ਹਾਲੇ।
ਲਓ ਸਾਹਮਣੇ ਗੋਸ਼ਾ, ਜੇ ਗੋਸ਼ਾ ਨੰਬਰ ਲੈ ਕੇ ਥਾਪੀ ਮਾਰੇ ਤੇ ਦੇਵੀ ਦਾਸਪੁਰੇ ਵਾਲੇ ਹੀਰੇ ਭਰਾ ਵੱਲੋਂ ਉਹਨੇ ਇੱਕ ਇੱਕ ਹਜ਼ਾਰ ਦਿੱਤੇ ਜਾਣਗੇ। ਜੇ ਚੰਨੋ ਵੀ ਜੱਫਾ ਲਾ ਕੇ ਉਹ ਥਾਪੀ ਮਾਰੇਗੀ ਇੱਕ ਹਜ਼ਾਰ।
ਆਓ ਤਿੰਨ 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 ਹਜ਼ਾਰ ਦਾ
ਲੈ ਵੀ ਹੀਰਿਆ ਕੱਢ ਇੱਕ ਹਜ਼ਾਰ, ਲੈ ਵੀ ਹੀਰੇ ਭਰਾ
ਬੱਲ ਤੇ ਜਾਰਜ ਭਰਾ ਪੁੱਜੇ, ਉਹਨਾਂ ਦਾ ਧੰਨਵਾਦ ਆਏ। ਇਹ ਚੰਨੋ ਇਹ ਜਿੰਨੀ ਵਾਰੀ ਰੇਡਰ ਭੱਜਦਾ ਇਹ ਸਮਝ ਲਓ ਕਿ ਦੋ ਹਜ਼ਾਰ ਭੱਜਿਆ ਜਾਂਦਾ ਏ। ਤਿੰਨ ਹਜ਼ਾਰ ਚੋਂ ਇੱਕ ਸਫਲ ਹੋਇਆ ਏ। ਪਰ ਆਓ ਸਾਹਮਣੇ ਮੇਰੇ ਪੰਜਾਬੀ ਵੀਰਿਓ ਕਬੱਡੀ ਅਮਨ ਦੀ ਐ। ਆਓ ਸਾਹਮਣੇ ਡੱਕਣ ਦੀ ਕੋਸ਼ਿਸ਼, ਹੇ ਕਬੱਡੀ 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 ਕਬੱਡੀ, ਇਹ ਆਓ ਆਓ ਹੀਰੇ ਬਾਈ ਵੇਖ ਐਕਸ਼ਨ ਹੁੰਦੇ।
ਏ ਫਿਰ ਥਾਪੀਆਂ ਪੁੱਜਾ ਹੋਇਆ।
ਇਧਰ ਗੁਰਮੇਲ ਸਿੰਘ ਜੀ
ਧੰਨਵਾਦ ਕਰਾਂਗੇ ਵੀਰ ਦਾ ਵਿਸ਼ੇਸ਼ ਤੌਰ ਦੇ ਉੱਤੇ। ਇਧਰਲੇ ਪਾਸੇ ਸਾਡੇ ਗੁਰਮੇਲ ਸਿੰਘ ਜੀ ਗੇਜਾ ਸਰਪੰਚ ਸਾਹਿਬ ਕੈਲੇ ਕਲਾਂ ਵਾਲੇ, ਵਿਸ਼ੇਸ਼ ਮਾਣ ਸਨਮਾਨ ਕੀਤਾ ਜਾ ਰਿਹਾ ਹੈ। ਸ਼ਿੰਦਾ ਅਮਲੀ ਜੀ, ਉਹਨਾਂ ਦੇ ਭਤੀਜਾ ਜੀ ਸਾਡੇ ਗੁਰਮੇਜ ਸਿੰਘ ਜੀ ਗੇਜਾ, ਸਰਪੰਚ ਸਾਹਿਬ ਕੈਲੇ ਕਲਾਂ ਵਾਲੇ, ਮਾਣ ਸਨਮਾਨ ਕੀਤਾ ਜਾ ਰਿਹਾ ਹੈ।
ਕੈਲੇ ਕਲਾਂ ਵਾਲੇ, ਕੈਲੇ ਕਲਾਂ ਵਾਲੇ ਔਰ ਕੈਲੇ ਕਲਾਂ ਦਾ ਕਾਦ ਕਰਦੀ ਰਹੇਗੀ।
ਕੈਮਰਾਮੈਨ ਵੀਰ ਆਵੇ ਸਾਡਾ cameraman, Malwa T V still cameraman, ਉਹ ਸਾਡਾ ਵੀਰ ਸਟੇਜ ਲਾਗੇ ਆਵੇ। ਸਾਡੇ ਬਹੁਤ ਵੱਡੇ ਮਾਣ ਹੈ, ਅੱਜ ਬਹੁਤ ਵੱਡੇ ਸਨਮਾਨ ਮੇਰੇ ਵੀਰੋ ਕੀਤੇ ਜਾ ਰਹੇ ਹੈ।
ਸਭਨਾਂ ਦਾ ਸਤਿਕਾਰ ਹੈ। ਗੁਰਮੇਜ ਸਿੰਘ ਜੀ ਕੈਲੇ ਕਲਾਂ ਬਹੁਤ ਮਾਣ ਤੇ ਸਤਿਕਾਰ ਦੇ ਯੋਗ ਸ਼ਖਸੀਅਤ, ਕਿਉਂਕਿ ਸ਼ਿੰਦੇ ਅਮਲੀ ਨੂੰ ਦੁਨੀਆ ਜਾਣਦੀ ਹੈ ਕੈਲੇ ਸਾਰੀ ਸੰਗਤ ਦਾ। ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਲਖਵਿੰਦਰ ਸਿੰਘ ਜੀ ਰੰਧਾਵਾ ਸਾਹਿਬ, ਡੀਐਸਪੀ ਸਾਹਿਬ, ਇਹ ਮਾਣ ਤੇ ਸਤਿਕਾਰ ਹੈ ਮਾਣਮੱਤੀ ਸ਼ਖਸੀਅਤ ਦਾ। ਅੱਜ ਵਿਸ਼ੇਸ਼ ਤੌਰ ਤੇ ਅੱਜ ਦੇ ਖੇਡ ਮੇਲੇ ਦੇ ਵਿੱਚ ਪੁੱਜੇ ਹੈ। ਆਪਣੀ ਤਰਫੋਂ ਆਪਾਂ ਦਿਲੋਂ ਧੰਨਵਾਦ ਕਰਾਂਗੇ। ਐਸਐਚਓ ਸਰਬਜੀਤ ਸਿੰਘ ਜੀ, ਐਸਐਚਓ ਸਰਬਜੀਤ ਸਿੰਘ ਜੀ, ਬਹੁਤ ਹੀ ਮਾਣਮੱਤੀਆਂ ਸ਼ਖਸੀਅਤਾਂ। ਜਿਵੇਂ ਲੋਕ ਬੋਲੀਆਂ 'ਚ ਜ਼ਿਕਰ ਆਉਂਦਾ ਹੁੰਦਾ ਹੀਰੇ ਪਹਿਲਵਾਨ ਜੀ ਕਿ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਦਿਲੋਂ ਧੰਨਵਾਦ ਆਏ। ਇਹ ਪਿਆਰ ਆ ਸਾਡੇ ਹੀਰੇ ਦੇਵੀਦਾਸਪੁਰ ਵਾਲੇ ਭਰਾ ਦੇ ਨਾਲ। ਸੁਖ ਚੌਧਰਪੁਰਾ ਇਟਲੀ, ਔਰ ਹੀਰੇ ਭਰਾ ਨੂੰ ਵੱਡੇ ਪੱਧਰ ਤੇ ਸਪੋਰਟ ਕਰਦਾ ਸਾਡਾ ਵੱਡਾ ਭਰਾ, ਜਿਗਰਾ ਵੀ ਵੱਡਾ ਹੈ ਕਿ ਦੇਵੀਦਾਸਪੁਰ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧ ਕਰ ਦਿੱਤਾ ਹੈ। ਇਹ ਮਾਝੇ ਦੇ ਵੱਡੇ ਮੱਲ ਹੀਰੇ ਦੇਵੀਦਾਸਪੁਰ ਵਾਲੇ ਨੇ, ਪ੍ਰਮਾਤਮਾ ਦੀ ਕਿਰਪਾ ਹੈ ਤੋਂ ਸਾਡਾ ਭਰਾ ਪੁੱਜਿਆ ਹੈ।
ਫਾਈਨਲ ਦੀਆਂ ਟੀਮਾਂ ਜਿਹੜੀਆਂ ਉਹ ਖੇਡ ਮੈਦਾਨ ਵਿੱਚ ਆ ਜਾਣਗੀਆਂ, ਬੇਨਤੀ ਕਰਦੇ ਆ ਫਾਈਨਲ ਦੀਆਂ ਟੀਮਾਂ ਨੂੰ। ਉਧਰਲੇ ਪਾਸੇ ਸਾਡੇ ਬੜੇ ਪਿਆਰੇ ਵੀਰ ਨੇ ਸਾਡੇ ਰੋਕੀ ਭਾਜੀ, ਉਹਨਾਂ ਵੱਲੋਂ ਇਹਨਾਂ ਬੋਲਾਂ ਵਾਸਤੇ ਬਹੁਤ ਵੱਡੇ ਮਾਣ ਆਏ ਹੈ, ਉਸ ਭਰਾ ਦਾ ਵੀ ਧੰਨਵਾਦ ਕਰਾਂਗੇ।
ਸਾਡੇ ਜੱਗੀ ਭਰਾ ਦਾ ਸਨਮਾਨ ਕੀਤਾ ਜਾਵੇਗਾ। ਸਰੀਰ ਵੀ ਇਦਾਂ ਲੱਗਦਾ ਹੈ ਜਿਵੇਂ ਕਿਸੇ ਨਦੀ ਤੋਂ ਪਾਣੀ ਡਿੱਗਦਾ ਹੁੰਦਾ, ਪੁਲਾਂ ਥੱਲੇ ਕੱਲਾ ਕੱਲਾ ਪੱਥਰ ਚਿਣ ਕੇ ਲਾਇਆ ਹੁੰਦਾ ਹੈ, ਤੇ ਭਰਾ ਦੇ ਸਰੀਰ ਦੀ ਕੱਲੀ ਕੱਲੀ ਚਿੱਪਰ ਐਨ ਕਹਿੰਦੇ ਦੇਖਣ ਵਾਲੀ ਹੈ। ਇਧਰ ਓਲੰਪੀਆ ਭਰਾ ਸਾਡਾ, ਇਹਨਾਂ ਵੀਰਾਂ ਦਾ ਦੇਣਾ ਨਹੀਂ ਦੇ ਸਕਦੇ ਜਿਨ੍ਹਾਂ ਨੇ ਖੇਡਾਂ ਦੇ ਖੇਤਰ ਦੇ ਵਿੱਚ, ਚਾਹੇ ਬਾਡੀ ਬਿਲਡਿੰਗ ਹੈ, ਚਾਹੇ ਕਬੱਡੀ ਹੈ।